ਫਿਰ ਵਾਰ-ਵਾਰ ਮੈਂ ਕਹਿ ਰਿਹਾ ਤੇ ਸ਼੍ਰੀ ਗੁਰੂ ਰਵਿਦਾਸ ਸਭਾ ਪੈਰਿਸ ਨੂੰ ਵੀ ਇਹ ਗੱਲਾਂ ਸੋਚਣੀਆਂ ਚਾਹੀਦੀਆਂ, ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਭਾਈ ਸਾਹਿਬ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਪੁਰਬ ਆ, ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਅਗਰ ਤੁਸੀਂ ਆਪਣੇ ਬਾਬੇ ਦੀ ਵਰਸੀ ਮਨਾਉਣੀ ਆ, ਜਾਂ ਇੱਕ ਹਫ਼ਤਾ ਬਾਅਦ ਰੱਖੋ, ਜਾਂ ਫਿਰ ਜੇ ਇਕੱਠੀ ਰੱਖਣੀ ਆ, ਅਸੀਂ ਤੁਹਾਡੇ ਨਾਲ ਨਹੀਂ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਵਿੱਚ ਜੋ ਲਿਖਿਆ ਆ, ਅਸੀਂ ਉਹਦੇ ਮੁਤਾਬਕ ਚੱਲਦੇ ਆ। ਪਰ ਜੇ ਕੋਈ ਲਾਲਚ ਦੇ ਵਿੱਚ ਆ ਕੇ, ਕੋਈ ਲਾਲਚ ਦੇ ਵਿੱਚ ਆਉਂਦਾ ਹੋਵੇ, ਯਾਦ ਰੱਖ ਲਿਓ, ਅਸੀਂ ਸਾਰੇ ਹੀ ਕੁੱਤੇ ਆਂ। ਜਿੰਨੇ ਪ੍ਰਧਾਨ ਨੇ ਗੁਰੂ ਘਰਾਂ ਦੇ, ਇਹ ਸਾਰੇ ਕੁੱਤੇ ਨੇ। ਜਿੰਨੇ ਪ੍ਰਚਾਰਕ ਨੇ, ਸਾਰੇ ਕੁੱਤੇ ਨੇ। ਗੁਰੂ ਘਰਾਂ ਦੇ ਪ੍ਰਧਾਨ, ਗੁਰੂ ਘਰਾਂ ਦੀਆਂ ਕਮੇਟੀਆਂ ਦੇ ਪ੍ਰਧਾਨ, ਗੁਰੂ ਘਰਾਂ ਦੇ ਸਿਸਟਮ ਨੂੰ ਪ੍ਰਚਾਰਕ, ਰਾਗੀ, ਢਾਡੀ, ਕੀਰਤਨ ਸਾਰੇ ਹੀ ਕੁੱਤੇ ਨੇ। ਉਹਨਾਂ ਦੇ ਵਿੱਚ ਮੈਂ ਵੀ ਇੱਕ ਹਾਂ। ਪਰ ਮੈਂ ਉਹ ਕੁੱਤਾ ਆ ਵੀ ਕਦੀ ਲਾਲਚ ਦੇ ਵਿੱਚ ਆਪਣੇ ਗੁਰੂ ਦੀ ਬਾਣੀ ਦੇ ਦਾਗ ਨਹੀਂ ਲੱਗਣ ਦਊਂਗਾ। ਤਾਂ ਜੇ ਤੁਸੀਂ ਲਾਲਚ ਦੇ ਵਿੱਚ ਕੋਈ ਕੰਮ ਕਰ ਰਹੇ ਆ, ਜਿਹੜਾ ਕਦਮ ਚੱਕ ਰਹੇ ਆ ਤੁਸੀਂ ਲਾਲਚ ਦੇ ਵਿੱਚ ਕਰ ਰਹੇ ਆ, ਤੇ ਕਮੇਟੀ ਤੇ ਐਕਸ਼ਨ, ਜਿਨ੍ਹਾਂ ਨੇ ਚੁਣੀ ਹੋਈ ਆ ਕਮੇਟੀ, ਉਹ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਮੈਂ ਬਾਰ-ਬਾਰ ਤੁਹਾਨੂੰ ਹੱਥ ਤਾਂ ਜੋੜ ਰਿਹਾ ਕਿ ਭਾਈ ਇਹਨੂੰ ਕਲੀਅਰ ਕਰੋ, ਬਾਬੇ ਦੀ ਵਰਸੀ ਆ ਜਾਂ ਫਿਰ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਪੁਰਬ ਆ। ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਕਲੀਅਰ ਕਰੋ ਗੱਲ ਨੂੰ। ਜੇ ਬਾਬੇ ਦੀ ਵਰਸੀ ਆ ਤੇ ਸ਼੍ਰੀ ਗੁਰੂ ਰਵਿਦਾਸ ਸਭਾ ਪੈਰਿਸ ਕੋਈ ਵੀ ਇਦਾਂ ਦਾ ਇੰਤਜ਼ਾਮ ਨਹੀਂ ਕਰੂਗੀ ਬਾਬੇ ਦੀ ਵਰਸੀ ਤੇ। ਕਿਉਂ? ਕਿਉਂਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਬਾਬੇ ਦੇ ਕਰਮ ਦੇਖ ਕੇ ਚੱਲਦੀ ਹੈ। ਮੈਂ ਨਹੀਂ ਕਹਿ ਰਿਹਾ, ਬਾਣੀ 'ਚ ਲਿਖਿਆ ਹੋਇਆ, ਖਟ ਕਰਮ ਕੁਲ ਸੰਜੁਕਤੈ ਹਰ ਭਗਤ ਹਿਰਦੇ ਨਾਹੀ। ਜਿਹੜੇ ਆਪਣੇ ਆਪ ਨੂੰ, ਕੁੱਲਾਂ ਨੂੰ, ਆਪਣੀਆਂ ਕੁੱਲਾਂ ਨੂੰ ਕਰਮਾਂ ਦਾ ਖੱਟਿਆ ਖਾ ਕੇ ਕਹਿੰਦੇ ਸਾਡੇ ਕਰਮ ਉੱਚੇ, ਤੇ ਗੁਰੂ ਸਾਹਿਬ ਕਹਿੰਦੇ ਹਰ ਜਿਹੜਾ ਹਰ ਦਾ ਭਗਤ ਆ ਉਹਦੇ ਹਿਰਦੇ 'ਚ ਨਹੀਂ। ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ। ਜੇ ਤੁਸੀਂ ਇਹ ਜਲਦੀ, ਜਿੰਨੀ ਜਲਦੀ ਹੋ ਸਕਦਾ ਫੈਸਲਾ ਲਓ। ਅਗਰ ਤੁਸੀਂ ਇਦਾਂ ਕੀਤੀ ਤੇ ਤੁਹਾਡੇ ਉੱਤੇ ਐਕਸ਼ਨ, ਜਿਨ੍ਹਾਂ ਨੇ ਕਮੇਟੀ ਚੁਣੀ ਹੋਈ ਆ, ਜਿਨ੍ਹਾਂ ਨੇ ਤੁਹਾਨੂੰ ਜ਼ਿੰਮੇਵਾਰ ਬਣਾਇਆ, ਤੁਹਾਨੂੰ ਲਾਲਚੀ ਕੂਕਰ ਨਹੀਂ ਬਣਾਇਆ ਸੀ, ਲਾਲਚੀ ਕੁੱਤੇ ਨਹੀਂ ਬਣਾਇਆ ਸੀ।
ਕਬੀਰ ਕੂਕਰ ਰਾਮ ਕਾ ਮੁਤੀਆ ਮੇਰਾ ਨਾਉ, ਗਲੇ ਹਮਾਰੇ ਜੇਵਰੀ, ਜੈ ਖੀਚੇ ਤੈ ਜਾਉ। ਜਿੱਧਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਚ ਆ, ਉਧਰ ਨੂੰ ਜਾਂਦੀ, ਉਧਰ ਨੂੰ ਜਾਣਾ ਪੈਣਾ ਤੁਹਾਨੂੰ। ਸਤਿਗੁਰ ਕਬੀਰ ਜੀ ਦੀ ਸੋਚ, ਸਤਿਗੁਰ ਨਾਮਦੇਵ ਜੀ, ਸੱਧਨਾ ਜੀ, ਸੈਣ ਜੀ ਦੀ ਸੋਚ ਤੇ ਸਤਿਗੁਰ ਧੰਨਾ ਜੀ ਦੀ ਸੋਚ, ਜਿੱਧਰ ਨੂੰ ਸਾਨੂੰ ਲਿਜਾਊਗੀ, ਉਧਰ ਨੂੰ ਜਾਵਾਂਗੇ ਅਸੀਂ। ਉਹ ਕੂਕਰ ਆ। ਜੇ ਸਾਰੇ ਹੀ ਤੁਸੀਂ ਇਸ ਤਰ੍ਹਾਂ ਕਰਨ ਲੱਗ ਪਏ, ਇੱਕ ਵੀ ਗੁਰੂ ਘਰ ਨੂੰ ਇਹ ਪਤਾ ਨਹੀਂ ਹੈਗਾ, ਘਰ ਵਾਲੇ ਨੂੰ ਨਹੀਂ ਪਤਾ, ਕਿਸ ਗੁਰੂ ਘਰ ਨੂੰ ਨਹੀਂ ਪਤਾ ਇਸ ਗੱਲ ਦਾ ਇਹ ਬਾਬੇ ਦੀ ਵਰਸੀ ਆ ਜਾਂ ਫਿਰ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਪੁਰਬ? ਇਹਨੂੰ ਕਲੀਅਰ ਕਰੋ। ਉਹਨਾਂ ਨੇ ਤਾਂ ਨਹੀਂ ਪੁੱਛਣਾ। ਹੋ ਸਕਦਾ ਉਹਨਾਂ ਦੀਆਂ, ਕਹਿਣ ਦਾ ਮਤਲਬ ਹੈ ਕਿ ਉਹਨਾਂ ਨੇ ਆਪਣੀਆਂ ਯਾਰੀ ਦੋਸਤੀਆਂ ਖਰਾਬ ਨਾ ਕਰਨੀਆਂ ਹੋਣ, ਪਰ ਸ੍ਰੀ ਗੁਰੂ ਰਵਿਦਾਸ ਸਭਾ ਪੈਰਿਸ ਇਹ ਤਾਂ ਪੁੱਛ ਸਕਦੀ ਹੈ ਨਾ, ਇਹ ਤਾਂ ਸਵਾਲ ਕਰ ਸਕਦੀ ਆ ਕਿ ਨਹੀਂ ਕਰ ਸਕਦੇ ਤੁਸੀਂ? ਪਹਿਲਾਂ ਕਲੀਅਰ ਕਰੋ ਇਸ ਗੱਲ ਨੂੰ। ਅਗਰ ਤੁਸੀਂ ਫੇਰ ਸੁਣ ਲਓ, ਜਿਹੜੇ ਨਾਮੀ ਰਾਗੀ ਆ ਰਹੇ ਨੇ ਨਾ ਇੱਥੇ, ਬਾਬੇ ਦੀਆਂ ਕਹਾਣੀਆਂ ਸੁਣਾ ਕੇ ਜਾਣਾ ਉਹਨਾਂ ਨੇ। ਹਰ ਇੱਕ ਬੰਦੇ ਨੂੰ ਸੰਤ ਮੰਨਣ ਦਾ ਹੱਕ ਆ, ਮੰਨੋ, ਕਿਸੇ ਨੂੰ ਕੋਈ ਨਹੀਂ ਰੋਕਿਆ ਜਾਂਦਾ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਮਹਿਲਾ ਪੰਜਵਾਂ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ, ਗੁਰੂ ਦੂਜੀ ਪਾਤਸ਼ਾਹੀ, ਜਿਹਨੂੰ ਲਹਿਣਾ ਕਹਿੰਦੇ ਆ, ਮਹਿਲਾ ਪੰਜਵਾਂ, ਮਹਿਲਾ ਪਹਿਲਾ। ਦਿਮਾਗ 'ਚ ਰੱਖਿਓ ਗੱਲ। ਜੇ ਤੁਹਾਨੂੰ ਨਹੀਂ ਸਮਝ ਆ ਰਹੀ, ਇਹਨਾਂ ਦੇ ਨਾਲ ਕੋਈ ਵੀ ਬੂਬਨਾ ਬਾਬਾ ਕੋਈ ਵੀ ਹੋਵੇ, ਕੋਈ ਵੀ, ਅਗਰ ਤੁਸੀਂ ਇਹਦੇ ਉੱਤੇ ਵਿਚਾਰ ਕਰਨੀ ਚਾਹੁੰਦੇ ਆ, ਤਾਂ ਇਦਾਂ ਕਿਉਂ, ਜਦੋਂ ਮਰਜ਼ੀ ਵਿਚਾਰ ਕਰ ਲਓ। ਅਸੀਂ ਤੁਹਾਨੂੰ ਕਦੀ ਵੀ ਇਜਾਜ਼ਤ ਨਹੀਂ ਦੇਵਾਂਗੇ ਕਿ ਤੁਸੀਂ ਆਪਣੇ ਬਾਬਿਆਂ ਨੂੰ ਗੁਰੂ ਤੇਗ ਬਹਾਦਰ ਦੇ ਨਾਲ ਮਿਲਾਓ। ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਜੀ ਉਹ ਪੁਰਖ ਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਆ, ਮੈਂ ਬਾਰ-ਬਾਰ ਹੱਥ ਤੁਹਾਨੂੰ ਤਾਂ ਜੋੜ ਰਿਹਾ ਕਿ ਤੁਹਾਨੂੰ ਸਵਾਲ ਕਰਨ ਦੀ ਗੱਲ ਤੁਹਾਡੇ ਦਿਮਾਗ 'ਚ ਪੈ ਜਾਵੇ। ਪੂਰੀ ਵੀਡੀਓ ਨੂੰ ਪੂਰੀ ਸੁਣਿਓ। ਸਤਿਗੁਰੂ ਰਵਿਦਾਸ ਮਹਾਰਾਜ ਜੋ ਬਾਣੀ 'ਚ ਕਿਹਾ ਆ, ਅਸੀਂ ਬਾਣੀ ਦੇ ਖਿਲਾਫ ਕੋਈ ਕੰਮ ਨਹੀਂ ਕਰ ਸਕਦੇ।
ਅਸੀਂ ਜਾਣਾ ਤਾਂ ਕੀ, ਤੁਸੀਂ ਤਾਂ ਲੰਗਰ ਦੇ ਰਹੇ ਹੋ ਨਾ, ਅਸੀਂ ਜਾ ਵੀ ਨਹੀਂ ਸਕਦੇ ਉੱਥੇ। ਕਿਉਂ ਕਿ ਜਿਹੜੇ ਕਾਮ ਦੇ ਵਿੱਚ ਗ੍ਰਸਤ ਲੋਕ ਨੇ, ਅਸੀਂ ਉਹਨਾਂ ਦੀਆਂ ਬਰਸੀਆਂ ਤੇ ਜਾ ਨਹੀਂ ਸਕਦੇ। ਹੋ ਸਕਦਾ ਇੱਕ ਦੀ ਗਲਤੀ ਹੋਵੇ, ਪਰ ਦਾਗ ਪੂਰੇ ਡੇਰੇ ਤੇ ਲੱਗਾ। ਜਿਹਨੇ ਮੰਨਣਾ ਆ, ਉਹਨਾਂ ਨੂੰ ਮੰਨੇ। ਅੱਖੀਂ ਦੇਖ ਕੇ ਦੁੱਧ 'ਚ ਪਈ ਹੋਈ ਮੱਖੀ ਖਾਣੀ ਆ, ਖਾਓ। ਤਾਂ ਕਬੀਰ ਸਾਹਿਬ ਨੇ ਗੱਲਾਂ ਸਪਸ਼ਟ ਕੀਤੀਆਂ ਹੋਈਆਂ ਆ। ਮਾਖੀ ਚੰਦਨ ਪਰਹਰੇ, ਗੰਧ ਸੁਗੰਧ ਬਹਿ ਜਾਏ। ਇੱਕ ਮੱਖੀ ਆ, ਸਿਰਫ ਫੁੱਲਾਂ ਦਾ ਰਸ ਚੱਕ ਚੱਕ ਕੇ, ਅਰਕ ਕੱਢ ਕੇ, ਬੂਟਿਆਂ ਤੇ ਬਹਿ ਕੇ, ਫੁੱਲਾਂ ਤੇ ਬਹਿ ਕੇ ਸ਼ਹਿਦ ਪੈਦਾ ਕਰਦੀ ਆ। ਇੱਕ ਮੱਖੀ ਆ, ਉਸ ਮੱਖੀ ਦੇ ਦਿਮਾਗ ਨੂੰ ਇਹ ਨਹੀਂ ਪਤਾ ਕਿ ਮੈਂ ਗੰਦਗੀ ਤੇ ਬਹਿਣਾ ਤੇ ਜਾਂ ਮੈਂ, ਉਹ ਆਟੇ ਤੇ ਵੀ ਬਹਿ ਜਾਂਦੀ ਆ, ਮਠਿਆਈ ਤੇ ਵੀ ਬਹਿ ਜਾਂਦੀ ਆ ਤੇ ਗੰਦ ਤੇ ਵੀ ਬਹਿ ਜਾਂਦੀ ਆ। ਸ਼੍ਰੀ ਗੁਰੂ ਰਵਿਦਾਸ ਸਭਾ ਪੈਰਿਸ ਦੀ ਕਮੇਟੀ ਉਹ ਮੱਖੀ ਆ ਜਿਹਨੂੰ ਪਤਾ ਹੀ ਨਹੀਂ ਲੱਗਦਾ ਗੰਦਗੀ ਕੀ ਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆ, ਜਿਹੜਾ ਤੁਸੀਂ ਰੱਖਿਆ ਹੋਇਆ, ਜਿਹਦੀ ਤੁਸੀਂ ਪੂਜਾ ਕਰਦੇ ਹੋ, ਜਿਹਦੇ ਮੂਹਰੇ ਸੀਸ ਝੁਕਾਉਂਦੇ ਹੋ, ਉਹਦੇ ਵਿੱਚ ਲਿਖਿਆ ਹੋਇਆ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਤ ਮਖੀਰਾ। ਉਹ ਸਤ ਸੰਗਤ ਹੋਣੀ ਚਾਹੀਦੀ ਆ ਜਿੱਥੇ ਮਨੁੱਖਤਾ ਦੀ ਗੱਲ ਹੋਵੇ। ਇਹ ਨਹੀਂ ਵੀ ਗੁਰੂ ਤੇਗ ਬਹਾਦਰ ਦੇ ਨਾਮ ਦੇ ਉੱਤੇ ਆਪਣੇ ਬਾਬੇ ਦੀਆਂ ਗੱਲਾਂ ਕਰਕੇ ਆਓ ਜਾਣ। ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਸਮਝ ਲਓ, ਚੰਗੇ ਰਵਾਂਗੇ। ਨਹੀਂ ਤਾਂ ਜਿਸ ਲਾਈਨ ਦੇ ਵਿੱਚ ਇਹਨਾਂ ਨੇ ਗੁਰੂਆਂ ਨੂੰ ਖੜ੍ਹੇ ਕੀਤਾ, ਉਸੇ ਲਾਈਨ ਦੇ ਵਿੱਚ ਤੁਹਾਡੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ, ਕਬੀਰ ਜੀ, ਨਾਮਦੇਵ ਜੀ, ਸੰਤ ਸੈਣ ਜੀ ਨੂੰ ਖੜ੍ਹੇ ਕਰ ਦੇਣਾ ਇਹਨਾਂ ਲੋਕਾਂ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਵੀਡੀਓ ਨੂੰ ਪੂਰੀ ਸੁਣਿਓ। ਪੂਰੀ ਸੁਣ ਕੇ ਕਿਸੇ ਨੇ ਤੇ ਵਿਚਾਰ ਕਰਨੀ ਹੋਵੇ, ਜਦੋਂ ਮਰਜ਼ੀ ਕਰ ਸਕਦੇ ਆ। ਤਾਂ ਸਤਿਗੁਰ ਨਾਮਦੇਵ ਮਹਾਰਾਜ ਦੀ ਗੱਲ ਚੇਤੇ ਰੱਖਿਓ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨੋਂ ਕਾ ਦਿਉਰਾ ਫਿਰੇ। ਸਤਿਗੁਰ ਨਾਮਦੇਵ ਜੀ ਉਹ ਪੁਰਖੇ ਨੇ ਜਿਹੜੇ ਕਹਿੰਦੇ ਨੇ, ਪਾਂਡੇ ਤੁਮਰੀ ਗਾਇਤਰੀ, ਪਾਂਡੇ ਤੇਰੀ ਆਤਮਾ। ਪੰਡਤ ਨੂੰ ਕਹਿਣ 'ਚ ਹਿੰਮਤ ਸੀ ਉਹਨਾਂ 'ਚ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਟੰਗਰੀ ਤੋਰੀ ਲਾਂਘਤ ਲਾਂਘਤ ਜਾਤੀ ਥੀ। ਤੇਰੀ ਆਤਮਾ ਜਦੋਂ ਠੱਗੀਆਂ ਕਰਦੀ ਆ ਪਾਂਡੇ, ਗਾਇਤਰੀ ਮੰਤਰ ਆਤਮਾ ਤੋਂ ਰਚਿਆ ਜਾਂਦਾ।
ਮਨੁੱਖ ਆਤਮਾ ਦੇ ਨਾਲ ਵਿਸ਼ਵਾਸਘਾਤ ਕਰਕੇ, ਤਾਂ ਫਿਰ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਗੰਦ ਕੀ ਆ ਤੇ ਚੰਗਾ ਕੀ ਆ, ਮੰਦਾ ਕੀ ਆ ਤੇ ਚੰਗਾ ਕੀ ਆ। ਕਿਉਂ? ਕਿਉਂਕਿ ਮਾਇਆ ਦੀ ਗ੍ਰਸਤੀ ਵਿੱਚ ਗੰਦ ਇੱਥੇ ਗਰਕ ਗਰਕ ਜਾਂਦਾ ਦਾ, ਬੇੜਾ ਗਰਕ ਹੋ ਜਾਂਦਾ ਉਸ ਬੰਦੇ ਦਾ। ਸਰਮ ਧਰਮ ਅੰਦਰੋਂ ਮਾਰ ਲੈਂਦਾ, ਸਰਮ ਧਰਮ ਦੋਇ ਨਾਨਕਾ। ਹੱਥ ਜੋੜ ਕੇ ਬੇਨਤੀ ਕਰਦਾ ਸ਼੍ਰੀ ਗੁਰੂ ਰਵਿਦਾਸ ਸਭਾ ਪੈਰਿਸ ਕਮੇਟੀ ਨੂੰ, ਪਹਿਲਾਂ ਉਹਨਾਂ ਨੂੰ ਸਵਾਲ ਕਰੋ। ਅਗਰ ਤੁਹਾਨੂੰ ਸਹੀ ਜਵਾਬ ਨਹੀਂ ਦਿੰਦੇ ਤੇ ਇਸ ਸਿਸਟਮ ਨੂੰ ਬੰਦ ਕਰ ਦਿਓ। ਇੱਕ ਹੋਣਾ ਚਾਹੀਦਾ ਜਿਹੜਾ ਭੇਡਾਂ ਦੀ ਲਾਈਨ 'ਚ ਨਹੀਂ ਗਿਆ। ਭੇਡ ਪਤਾ ਕੀ ਹੁੰਦਾ? ਤਾਏ ਦੀ ਧੀ ਚੱਲੀ ਤਾਂ ਮੈਂ ਕਿਉਂ ਰਵਾਂ ਕੱਲੀ। ਸਮਝ ਆ ਗਈ ਹੋਣੀ ਮੈਂ ਕੀ ਸਮਝਾ ਰਿਹਾ ਤੁਹਾਨੂੰ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਫਿਰ ਦੁਬਾਰਾ, ਮੈਂ ਬਾਰ-ਬਾਰ ਬੇਨਤੀ ਤਾਂ ਕੀਤੀ ਆ, ਕਈ ਵਾਰੀ ਵੀਡੀਓ ਸੁਣਦਿਆਂ ਦਿਮਾਗ ਦੇ ਵਿੱਚੋਂ ਸਲਿੱਪ ਹੋ ਜਾਂਦੀ ਆ ਬਾਰ-ਬਾਰ ਤੁਹਾਨੂੰ। ਜੇ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਥੱਲੇ ਬਾਬੇ ਦੀਆਂ ਬਰਸੀਆਂ ਮਨਾ ਰਹੀਆਂ, ਸਾਡਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ। ਕਿਉਂ ਨਹੀਂ? ਨਾਨਕ ਨਾਮ ਰੱਖਣ ਦੇ ਨਾਲ, ਨਾਨਕ ਨਾਮ ਰੱਖਣ ਦੇ ਨਾਲ, ਜੇ ਨਾਨਕ ਨਾਮ ਵਾਲੇ ਗੁਣ ਨਹੀਂ ਆਏ ਤੁਹਾਡੇ ਵਿੱਚ, ਨਾਨਕ ਨਾਮ ਰੱਖਣ ਦੇ ਨਾਲ ਕੋਈ ਮਨੁੱਖ ਨਾਨਕ ਨਹੀਂ ਬਣ ਜਾਂਦਾ। ਠੀਕ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਜਿਹੜਾ ਸੱਚ ਸੀ ਮੈਂ ਤੁਹਾਨੂੰ ਸੁਣਾ ਦਿੱਤਾ, ਕਿਉਂਕਿ ਮੈਂ ਚਲਾ ਗਿਆ, ਸੁਣਾਤਾ, ਨਹੀਂ ਤਾਂ ਮੈਨੂੰ ਪਤਾ ਨਹੀਂ ਲੱਗਣਾ ਸੀ ਕੀ ਹੋ ਰਿਹਾ। ਫਿਰ ਦੁਬਾਰਾ ਜਿੰਨੀ ਜਲਦੀ ਹੋ ਸਕਦਾ ਇਹਦੇ ਉੱਤੇ ਫੈਸਲਾ ਲਓ, ਕਿਉਂਕਿ ਮੈਂ ਕੱਲੇ ਕੱਲੇ ਨੂੰ ਵੀ ਫੋਨ ਕਰਕੇ ਦੱਸ ਸਕਦਾ ਸੀ, ਫਿਰ ਕਹਿਣਾ ਰਾਜਪਾਲ ਚੁਗਲੀਆਂ ਕਰਦਾ। ਨਹੀਂ, ਪੂਰੀ ਕਾਇਨਾਤ ਨੂੰ, ਪੂਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਣ ਵਾਲਿਆਂ ਨੂੰ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਥੱਲੇ ਬਾਬਿਆਂ ਦੀ ਮਿੱਠੀ ਜ਼ਹਿਰ ਦਿੱਤੀ ਜਾ ਰਹੀ ਸਾਨੂੰ। ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ।